ਜਾ ਸਕਦਾ ਜੀਤ?
ਜਾਓ, ਬਸ ਅਸੀਂ ਵੀ ਜਾਣਾ ਹੀ ਹੈ, ਜਾਵੜਾ। ਉਹ ਮਨਜਿੰਦਰ ਹੋਣੀ ਬੈਠੇ ਆ। ਆਪਾਂ ਚੱਲਦੇ ਆ, ਮੈਂ ਚੱਲ ਹੀ ਵੜਨਾ, ਤੁਰ ਹੀ ਵੜਨਾ 10 ਕੁ ਮਿੰਟ ਅਗਰ ਬੁੜੀਆਂ ਨੂੰ ਤਾਂ ਤੁਰ ਲੈਣ ਦੇ। ਇਹਨਾਂ ਨੂੰ ਤਾਂ ਵਿਚਾਰੀਆਂ ਨੂੰ ਘਰੇ ਪਹੁੰਚ ਲੈਣ ਦੇ।
ਜੀਤ ਤੋਂ ਪਤਾ ਲੱਗ ਜਾਂਦਾ, ਜੋ ਵੀ ਤੋਂ ਪਤਾ ਲੱਗ ਜਾਂਦਾ।
ਹੈਂ?
ਕਹਿੰਦਾ ਸੇਵਾਦਾਰ ਸੈੱਟ ਆ, ਜੀਤ ਨੂੰ ਪਤਾ ਲੱਗ ਜਾਂਦਾ।
ਹਾਂ।
ਆਪਾਂ ਪੁੱਛ ਵੀ ਲੈਂਦੇ ਆ।
ਬਸ ਚੱਲਦੇ, ਉਹਨਾਂ ਘਰੇ ਪਹੁੰਚ ਲੈਣ ਦੇ। ਉਹ ਬੁੜੀਆਂ ਨੂੰ ਘਰੇ ਪਹੁੰਚ ਲੈਣ ਦੇ, ਫਿਰ ਮਗਰ ਚੱਲ ਵੜਦੇ ਆ। ਹੁਣ ਆਪਾਂ ਪਹਿਲਾਂ ਜਾ ਕੇ ਖੜੇ ਹੋਈਏ, ਉਹ ਗੱਡੀ ਲਈ ਖੜੀਆਂ ਹੋਣ। ਮਨਜਿੰਦਰਾ ਹੈਗਾ ਨਾ ਆਪਣਾ ਤਿਆਰ, ਰੈਡੀ ਬੈਡੀ ਆ? ਮੈਂ ਕਿਹਾ ਰੈਡੀ ਬੈਡੀ ਆ? ਬਾ ਰੈਡੀ ਬੈਡੀ ਆ ਨਾ? ਮੈਂ ਕਿਹਾ ਰੈਡੀ ਬੈਡੀ ਆ ਨਾ? ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਵਧੀਆ, ਵਧੀਆ।
ਚੱਲੀ ਜਾਂਦਾ।
ਠੀਕ ਆ।
ਖਾਇਆ ਦੀ ਸੇਵੀਆਂ ਸੂਵੀਆਂ?
ਖਾਇਆ ਦੀਆਂ, ਖਾਇਆ ਦੀਆਂ, ਹੱਦ ਹੋਈ ਆ, ਨਜ਼ਾਰੇ ਆ ਗਏ। ਚੌਲ ਪਾ ਕੇ ਸੇਵੀਆਂ ਬਣਾਈਆਂ, ਨਿਰਮਲ ਨੇ ਕਮਾਲ ਕਰਤੀ ਯਾਰ।
ਸਵੇਰੇ ਲੱਸੀ ਦਾ ਕਰਤਾ ਪ੍ਰੋਜੈਕਟ ਫਿਰ।
ਠੀਕ ਆ, ਸਵੇਰੇ ਲੱਸੀ?
ਸਵੇਰੇ ਲੱਸੀ।
ਸਾਰੀ ਦਿਹਾੜੀ ਲੱਸੀ ਚੱਲੂ, ਨਾਲ ਚੱਲੂ ਜਲੇਬੀ।
ਲਾਪਰੀ ਵੱਲੋਂ ਸੇਵਾ ਕੀਤੀ ਗਈ ਆ।
ਹਾਂ, ਲੱਸੀ ਦੀ। ਠੀਕ ਆ, ਠੀਕ ਆ, ਏਜੰਟੇ ਦੇ ਮੁੰਡੇ ਵੱਲੋਂ। ਤੇ ਜਲੇਬੀਆਂ ਚੱਲਣਗੀਆਂ, ਨਾਲੇ ਲੱਸੀ ਚੱਲੂਗੀ ਤੇ ਨਾਲੇ ਚੱਲੂਗਾ ਪੇਠਾ। ਵਧੀਆ।
ਸਬਜ਼ੀ।
ਹਾਂ, ਪੇਠੇ ਦੀ ਸਬਜ਼ੀ ਚੱਲੂ। ਤੇ ਨਾਲੇ ਕਥਾ ਵਿਚਾਰ ਹੋਣੀ ਆ ਕੱਲ੍ਹ ਨੂੰ, ਨਾਲੇ ਟਰਾਲੀਆਂ ਬੈਕ ਲੱਗਣਗੀਆਂ। ਸਵਾਦ ਆ ਜੂ ਫਿਰ ਯਾਰ, ਗੱਲ ਆ ਕੋਈ।
ਜਮਾ, ਜਮਾ।
ਹਾਂ।
ਉਹ ਗੁਰਵੇਲ, ਸੁਣਾ ਤੂੰ ਵੀ ਕੋਈ ਗੱਲਬਾਤ, ਬਾਹਰ ਭੇਜ ਕੇ ਤੇ।
ਕਰ ਲਾ।
ਆ ਜਾ ਉਰੇ ਨੂੰ, ਆ ਜਾ ਇੱਥੇ, ਤੇਰੀ ਮੂਵੀ ਭੇਜ ਕੇ ਬਾਹਰ ਯਾਰ।
ਸਾਡਾ ਵੀ ਮਨ ਖੁਸ਼ ਕਰਦੇ।
ਆ ਪ੍ਰੀਤ ਹੋਣੀ ਬੈਠੇ ਆ ਡੀ ਉੱਥੇ, ਝਾਕਦੇ ਆ, ਦੇਂਦੇ ਆ ਯਾਰ। ਤੇ ਹੋਰ ਹਾਂ, ਚੱਲ ਗਏ ਉਹਨਾਂ ਕੋਲੇ ਆਪਾਂ ਯਾਰ।
ਆਹੋ, ਠੀਕ ਆ।
ਜਥੇਦਾਰ ਨੂੰ ਵੀ ਆ ਬੈਠੇ ਆ, ਦੇਖ ਲਾ ਸਾਰੇ ਆਪਣੇ ਬੰਦੇ।
ਪੁੱਛ ਲੈ ਕੇ ਘੱਲ ਗਏ ਪੇਠੇ ਦੀ ਸਬਜ਼ੀ ਭਰਾ।
ਕਿਉਂ ਪ੍ਰੀਤਮਾ, ਘੱਲ ਗਏ ਪੇਠੇ ਦੀ ਸਬਜ਼ੀ ਫਿਰ? ਕੰਮ ਤੋਂ ਆ ਕੇ ਖਾ ਲਿਓ ਸਾਰੇ ਜਾਣੇ ਤੇ ਘੱਲ ਦਿੰਦੇ ਆ ਇੱਕ ਭਰ ਕੇ ਬਾਟਾ।
ਸਾਡਾ ਕੀ ਆ, ਫੋਨ ਪੇ ਦੀ ਭੇਜ ਦੇਣੀ ਆ।
ਆ ਅੱਜ ਤਾਂ ਫੋਨ 'ਚ ਦੀ ਭੇਜ ਦੇਣੀ ਆ ਲਾਈਵ ਕਰਕੇ। ਆ ਖੁਸ਼ ਰਹੋ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ।
ਉਧਰ ਹੁਣ ਦਿਨ ਚੜ੍ਹ ਗਿਆ।